ਧੰਨ ਧੰਨ ਬਾਬਾ ਦੀਪ ਸਿੰਘ ਜੀ ਈ ਰਿਕਸ਼ਾ ਦੀ ਜਿਹੜੀ ਇਹ ਸੇਵਾ ਫ੍ਰੀ ਸੇਵਾ ਕਰ ਰਹੇ ਹੋ, ਕਿੰਨੇ ਟਾਈਮ ਤੋਂ ਕਰ ਰਹੇ ਹੋ, ਕਿਸ ਤਰੀਕੇ ਦਾ ਆਨੰਦ ਆਉਂਦਾ ਹੈ?
ਮੈਡਮ ਜੀ, ਬਹੁਤ ਵਧੀਆ ਲੱਗਦਾ ਸੇਵਾ ਕਰਕੇ, ਮਨ ਖੁਸ਼ ਹੋ ਜਾਂਦਾ। ਜਦੋਂ ਕੋਈ ਬ- ਆ ਕੇ ਕਹਿੰਦਾ ਨਾ ਜੀ ਫ੍ਰੀ ਲੈ ਕੇ ਜਾ ਰਹੇ ਹੋ, ਮੈਂ ਕਿਹਾ ਹਾਂਜੀ।
ਹੂੰ
ਕਹਿੰਦੇ ਕੀ ਗੱਲ? ਮੈਂ ਕਿਹਾ ਜੀ ਆਪਣਾ ਮਨ ਮੰਨਦਾ ਜੀ। ਜਦੋਂ ਦੀ ਗੱਡੀ ਲਿੱਤੀ ਨਾ, ਉਦੋਂ ਮਨ ਵਿੱਚ ਆਇਆ ਸੀ ਵੀ ਹਰ ਬੁੱਧਵਾਰ ਸੇਵਾ ਕਰਨੀ ਹੈ, ਜਿੰਨੀ ਦੇਰ ਬਾਬਾ ਲਏਗਾ ਨਾ ਉਨੀ ਦੇਰ ਕਰਾਂਗੇ, ਜ਼ਰੂਰ ਕਰਾਂਗੇ।
ਹੂੰ।
ਇੱਕ ਮਾਤਾ ਜੀ ਇੱਦਾਂ ਦੇ ਨੇ, ਉਹ ਕਹਿੰਦੇ ਮੈਂ ਛੇ ਮਹੀਨੇ ਦਾ ਸੋਚਦੀ ਸੀ ਜਾਣਾ ਕਿੱਦਾਂ, ਮੈਨੂੰ ਕਹਿੰਦੇ ਤੁਹਾਡਾ ਨੰਬਰ ਮਿਲਿਆ ਤੇ ਮੈਂ ਉਸ ਤੋਂ ਬਾਅਦ ਜਾਣਾ ਸ਼ੁਰੂ ਹੋ ਗਈ ਹਾਂ। ਉਹ ਮੈਨੂੰ ਇੰਨਾ ਅਸੀਸਾਂ ਦਿੰਦੇ, ਮੈਂ ਸੋਚਦਾ ਮੈਂ ਤਾਂ ਰੱਬ ਕੋਲ ਹੀ ਪਹੁੰਚ ਗਿਆ ਹਾਂ।
ਕਿਆ ਬਾਤ ਹੈ!
ਜਿਨ੍ਹਾਂ ਘਰ ਤਿੰਨ ਤਿੰਨ ਗੱਡੀਆਂ ਖੜੀਆਂ, ਉਹਨਾਂ ਨੂੰ ਵੀ ਮੈਂ ਲੈ ਕੇ ਜਾਂਦਾ ਵਾਂ।
ਅੱਛਾ, ਕਾਰਨ?
ਪਤਾ ਨਹੀਂ ਹੁਣ ਰੱਬ ਹੀ ਜਾਣਦਾ ਹੈ। ਫੋਨ ਕਰਦੇ ਨੇ, ਹੁਣ ਮੈਂ ਮੈਂ ਕਿਸੇ ਨੂੰ ਨਹੀਂ ਮਨਾ ਕਰਦਾ। ਮੈਂ ਉਹ- ਜੋ ਉੱਧਰਲੀ ਸਾਈਡ ਹੋਵਾਂ, ਮੈਂ ਜ਼ਰੂਰ ਮੈਂ ਕਹਿੰਦਾ ਮੈਂ ਆ ਗਿਆ ਜੀ, ਦਸਾਂ ਮਿੰਟਾਂ ਚ ਆ ਗਿਆ, ਜੇ ਪੰਜ ਮਿੰਟਾਂ 'ਚ ਤੁਹਾਨੂੰ ਲੈ ਕੇ ਜ਼ਰੂਰ ਜਾਵਾਂਗਾ। ਚੋ ਕੋਈ ਨਿਕਲ ਕੇ ਜਾਏਗਾ ਨਾ, ਉਹ ਹੀ ਕਹੇਗਾ ਬਹੁਤ ਬਹੁਤ ਵਧੀਆ ਕਰਦੇ ਹੋ। ਉਹ ਮਨ ਨੂੰ ਇੰਨੀ ਖੁਸ਼ੀ ਹੁੰਦੀ ਹੈ ਵੀ ਸੋਚੀਦਾ ਚਲੋ ਰੱਬ ਕੋਲ ਇੱਦਾਂ ਨਹੀਂ ਤੇ ਇੱਦਾਂ ਹੀ, ਉੱਦਾਂ ਦਾ ਦਸਵੰਧ ਕੱਢ ਨਹੀਂ ਸਕਦੇ, ਐਸੇ ਬਹਾਨੇ ਸੀ।
ਹੂੰ ਹਾਂ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕਾ। ਅੱਜ ਇਦਾਂ ਦੇ ਸ਼ਖਸ ਨਾਲ ਮਿਲਵਾਉਣ ਚੱਲੇ ਹਾਂ ਜੋ ਕਿ ਹਰ ਬੁੱਧਵਾਰ ਜਿਹੜਾ free sewa ਕਰਦੇ ਨੇ। ਉਹਨਾਂ ਦੇ ਈ ਰਿਕਸ਼ਾ ਦੇ ਉੱਪਰ ਜਿਹੜਾ ਲਿਖਿਆ ਵੀ ਹੋਇਆ ਇੱਕ ਬੈਨਰ ਤੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਈ ਰਿਕਸ਼ਾ ਦੀ ਜਿਹੜੀ ਇਹ ਸੇਵਾ ਫ੍ਰੀ, ਹਰ ਬੁੱਧਵਾਰ ਨੂੰ ਬਾਬਾ ਦੀਪ ਸਿੰਘ ਗੁਰਦੁਆਰੇ ਸਾਹਿਬ ਜਾਣ ਲਈ free sewa ਤੇ ਆਉਣ ਲਈ ਵੀ ਸੰਪਰਕ ਕਰੋ ਜੀ। ਸੋ ਬਿਲਕੁਲ ਜਿਹੜੀ ਹੈ ਹਰ ਬੁੱਧਵਾਰ ਨੂੰ free sewa ਕੀਤੀ ਜਾਂਦੀ ਹੈ। ਸੋ ਸਾਡੇ ਨਾਲ ਬਾਬਾ ਜੀ ਮੌਜੂਦ ਨੇ। ਸ- ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਦੱਸੋਗੇ ਇਹ ਸੇਵਾ ਕਰ ਰਹੇ ਹੋ, ਕਿੰਨੇ ਟਾਈਮ ਤੋਂ ਕਰ ਰਹੇ ਹੋ, ਕਿਸ ਤਰੀਕੇ ਦਾ ਆਨੰਦ ਆਉਂਦਾ ਹੈ?
ਮੈਡਮ ਜੀ, ਬਹੁਤ ਵਧੀਆ ਲੱਗਦਾ ਸੇਵਾ ਕਰਕੇ, ਮਨ ਖੁਸ਼ ਹੋ ਜਾਂਦਾ। ਜਦੋਂ ਕੋਈ ਬ- ਆ ਕੇ ਕਹਿੰਦਾ ਨਾ ਜੀ ਫ੍ਰੀ ਲੈ ਕੇ ਜਾ ਰਹੇ ਹੋ, ਮੈਂ ਕਿਹਾ ਹਾਂਜੀ।
ਹੂੰ
ਕਹਿੰਦੇ ਕੀ ਗੱਲ? ਮੈਂ ਕਿਹਾ ਜੀ ਆਪਣਾ ਮਨ ਮੰਨਦਾ ਜੀ ਬਸ।
ਹੂੰ ਕਿਸ ਤਰੀਕੇ ਨਾਲ ਬਾਬਾ ਦੀਪ ਸਿੰਘ ਜੀ ਨਾਲ ਜੁੜੇ ਹੋ, ਕਿਸ ਤਰੀਕੇ ਨਾਲ ਉਹਨਾਂ ਦੀ ਇੰਨੀ ਸ਼ਰਧਾ ਤੁਹਾਡੇ ਤੱਕ, ਇੰਨਾ ਆਸ਼ੀਰਵਾਦ ਜਿਹੜਾ ਤੁਹਾਡੇ ਤੱਕ ਹੈਗਾ ਕਿ ਅੱਜ ਹਰ ਬੁੱਧਵਾਰ ਨੂੰ free sewa ਜਿਹੜੀ ਕੀਤੀ ਹੈ?
ਜਦੋਂ ਵੀ ਜਦੋਂ ਦੀ ਗੱਡੀ ਲਿੱਤੀ ਨਾ, ਉਦੋਂ ਮਨ ਵਿੱਚ ਆਇਆ ਸੀ ਵੀ ਹਰ ਬੁੱਧਵਾਰ ਸੇਵਾ ਕਰਨੀ ਹੈ, ਜਿੰਨੀ ਦੇਰ ਬਾਬਾ ਲਏਗਾ ਨਾ ਉਨੀ ਦੇਰ ਕਰਾਂਗੇ, ਜ਼ਰੂਰ ਕਰਾਂਗੇ।
ਹੂੰ ਤੇ ਹਰ ਬੁੱਧਵਾਰ ਜਾਂਦੇ ਹੋ?
ਹਾਂਜੀ, ਹਰ ਬੁੱਧਵਾਰ।
ਚੌਪਹਿਰਾ ਸਾਹਿਬ ਵੀ ਕੱਢਦੇ ਹੋ?
ਅਮ ਬਸ ਬਾਹਰੋਂ ਹੀ ਸੰਗਤ ਦੇ ਦਰਸ਼ਨ ਕਰ ਲਏ, ਸਮਝ ਲਓ ਅੰਦਰ ਜਾਣ ਦੀ ਤਾਂ ਲੋੜ ਹੀ ਨਹੀਂ ਫਿਰ।
ਬਿਲਕੁਲ ਬਿਲਕੁਲ ਬਿਲਕੁਲ।
ਸੰਗਤ ਆਪ ਹੀ ਇੰਨੇ ਆਸ਼ੀਰਵਾਦ ਦੇ ਜਾਂਦੀ ਏ, ਸੋਚੀਦਾ ਰੱਬ ਕੋਲ ਹੀ ਪਹੁੰਚ ਗਏ ਹਾਂ।
ਹਾਂ, ਬਿਲਕੁਲ। ਅੱਛਾ, ਅ, ਜਦੋਂ ਜਾਂਦੇ ਹੋ ਕਿੰਨੇ ਕੁ ਮੁਰਾਦਾਂ ਜਿਹੜੀਆਂ ਨੇ ਤੁਹਾਡੇ ਉੱਧਰ ਜਾ ਕੇ ਪੂਰੀਆਂ ਹੋਈਆਂ ਨੇ, ਕਿੰਨਾ ਕੁਛ ਜਿਹੜਾ ਮਿਲਿਆ?
ਬਹੁਤ ਸਕੂਨ ਬਹੁਤ ਮਿਲਦਾ ਮੈਡਮ, ਬਹੁਤ ਜ਼ਿਆਦਾ ਵ- ਵਧੀਆ ਲੱਗਦਾ।
ਹੂੰ ਜਦੋਂ ਈ ਰਿਕਸ਼ਾ, ਇਸ ਤੋਂ ਪਹਿਲਾਂ ਕੀ ਚਲਾਉਂਦੇ ਸੀ? ਈ ਰਿਕਸ਼ਾ ਤੋਂ ਪਹਿਲਾਂ ਕੀ ਕਰਦੇ ਸੀ?
ਮੈਡਮ ਪਹਿਲਾਂ ਮੇਰਾ ਚੋਕਲੇਟ ਸਪਲਾਈ ਦਾ ਸੀਗਾ, ਫਿਰ ਮੈਂ ਕੰਪਨੀ ਵਿੱਚ ਵੀ ਜੋਬ ਕੀਤੀ, ਮੇਰਾ ਐਕਸੀਡੈਂਟ ਹੋ ਗਿਆ ਸੀ, ਮੈਂ ਛੇ ਮਹੀਨੇ ਬੈੱਡ ਤੇ ਰਿਹਾ, ਮੈਨੂੰ ਕਿਸੇ ਨੇ ਨਹੀਂ ਕੁਛ ਦਿੱਤਾ।
ਅੱਛਾ।
ਮੇਰੇ ਬ੍ਰਦਰ ਔਰ ਸਿਸਟਰ ਨੇ ਮੇਰੀ ਹੈਲਪ ਕੀਤੀ ਸੀ, ਮੈਂ ਬੈੱਡ ਤੇ ਰਿਹਾ ਛੇ ਮਹੀਨੇ।
ਹੂੰ ਕੀ ਕਿਸ ਤਰੀਕੇ ਨਾਲ ਸੱਟ ਲੱਗਿਆ ਸੀਗਾ, ਕਿ ਕਿੱਦਾਂ ਇੰਜਰਡ ਹੋ ਗਏ ਸੀਗੇ?
ਉਹ ਕੋਈ ਮੈਂ ਉਹ ਬਸ ਮੈਂ ਅਹ, ਕਿਤੇ ਫੰਕਸ਼ਨ ਤੇ ਜਾ ਰਹੇ ਸੀ, ਕਾਰ ਤੋਂ ਉਤਰਿਆ ਤੇ ਬਾਈਕ ਵਾਲਾ ਮੈਨੂੰ ਨਾਲ ਹੀ ਲੈ ਗਿਆ, ਮੈਂ ਛੇ ਮਹੀਨੇ ਬੈੱਡ ਤੇ ਰਿਹਾ ਸੀ।
ਹੂੰ ਓਹੋ, ਤੇ ਬਾਬਾ ਦੀਪ ਸਿੰਘ ਜੀ ਦੀ ਇੰਨੀ ਕਿਰਪਾ ਹੋ ਗਈ ਕਿ ਰਿਕਸ਼ਾ ਵੀ ਖਰੀਦ ਲਿਆ ਤੇ ਅੱਜ ਠੀਕ ਵੀ ਹੋ।
ਬਈ ਠੀਕ ਹੋ ਗਿਆ ਫਿਰ ਮੈਂ ਕਿਹਾ ਬਾਬਾ, ਹਾਂਜੀ ਬਿਲਕੁਲ, ਬਾਬੇ ਦਾ ਇੰਨੀ ਕਿਰਪਾ ਹੋਈ ਹੈ।
ਕਿੰਨੇ ਕਮਾਉਂਦੇ ਹੋ, ਕਦੋਂ ਤੋਂ ਮੰਨਣਾ ਸਟਾਰਟ ਕੀਤਾ?
ਉਹ ਮ- ਕੋਈ ਐ ਐ ਕਦੀ ਨਹੀਂ ਸੋਚਿਆ।
ਇਹ ਕਹਿੰਦਾ ਨਾ ਇੱਕ
ਕੋਈ ਰਾਹ ਜਾਂਦੇ ਵੀ ਬੱਚੇ ਵੀ ਸਕੂਲ ਦੇ ਮਿਲ ਜਾਂਦੇ, ਮੈਂ ਉਹਨਾਂ ਨੂੰ ਵੀ ਕਹੇ ਨਾ ਬਹਿ ਜਾਓ, ਛੱਡ ਦਾਂਗਾ ਤੁਹਾਨੂੰ, ਕੋਈ ਪੈਸਾ ਨਹੀਂ, ਉਹ ਵੀ ਖੁਸ਼ ਹੋ ਜਾਂਦੇ ਨੇ।
ਕਿਆ ਬਾਤ ਹੈ। ਤੇ ਜਿਹੜੀ ਇਹ ਸੇਵਾ ਹੈ ਕਿੰਨੇ ਟਾਈਮ ਤੋਂ ਕਰ ਰਹੇ ਹੋ, ਕਿੰਨੇ ਸਾਲ ਹੋ ਗਏ?
ਤਿੰਨ ਮਹੀਨੇ ਹੋ ਗਏ ਨੇ ਸੇਵਾ ਕਰਦੇ, ਜ਼ਿਆਦਾ ਟਾਈਮ ਨਹੀਂ ਹੋਇਆ। ਬਾਕੀ ਅੱਗੋਂ ਰੱਬ ਜਿੰਨੀ ਦੇਰ ਲਏਗਾ ਉਨੀ ਦੇਰ ਕਰਾਂਗਾ ਜ਼ਰੂਰ।
ਹੂੰ ਅੱਛਾ, ਕਦੇ ਇਦਾਂ ਦਾ ਹੋਇਆ ਹੈ ਕਿ ਕਿਸੇ ਵੀ ਸੰਗਤ ਨੂੰ ਤੁਸੀਂ ਫ੍ਰੀ ਦੇ ਵਿੱਚ ਲੈ ਕੇ ਜਾ ਰਹੇ ਹੋ, ਬਹੁਤ ਦੁੱਖ ਪਰੇਸ਼ਾਨ ਦੇ ਵਿੱਚ ਹੋ, ਲੇਕਿਨ ਜਦੋਂ ਵਾਪਸੀ ਲੈ ਕੇ ਆਓ ਬਹੁਤ ਜ਼ਿਆਦਾ ਖੁਸ਼ ਹੋਣ ਹੋ?
ਉਹ ਵੈ ਜਿਹੜੀ ਸੰਗਤ ਜਾਂਦੀ ਹੈ ਨਾ, ਵੈਸੇ ਹੀ ਖੁਸ਼ ਹੋ ਜਾਂਦੀ ਹੈ ਜਾ ਕੇ ਵੀ ਤੁਸੀਂ ਫ੍ਰੀ ਲੈ ਕੇ ਜਾ ਰਹੇ ਹੋ, ਸਾਡੇ ਕੋਲ ਇੰਨੇ ਪੈਸੇ ਮੰਗ ਰਿਹਾ ਸੀ।
ਹੂੰ
ਕੋਈ ਬਾਹਰੋਂ ਆਉਂਦਾ, ਕੋਈ ਖੰਨੇੋਂ ਆਇਆ ਜੀ ਇੱਕ ਲੇਡੀ, ਉਹ ਕਹਿੰਦੀ ਮੇਰੇ ਕੋਲ ਇੰਨੇ ਪੈਸੇ ਮੰਗ ਰਹੇ ਸੀ, ਤੁਸੀਂ ਫ੍ਰੀ ਲੈ ਕੇ ਚੱਲੇ ਹੋ।
ਹੂੰ
ਉਹ ਤਾਂ ਉਹਨਾਂ ਨੇ ਮੇਰਾ ਨੰਬਰ ਲੈ ਲਿਆ, ਜਦੋਂ ਵੀ ਆਉਣਾ ਤੁਹਾਨੂੰ ਕਾਲ ਕਰਾਂਗਾ। ਮੈਨੂੰ ਹਰ ਵੈਨਸਡੇ ਮੈਨੂੰ ਕਾਲ ਜ਼ਰੂਰ ਕਰਦੇ ਨੇ।
ਕਿਆ ਬਾਤ ਹੈ, ਇੰਨਾ ਪਿਆਰ ਮਿਲ ਰਿਹਾ ਹੈ, ਇੰਨਾ ਆਸ਼ੀਰਵਾਦ ਮਿਲ ਰਿਹਾ ਹੈ, ਕੀ ਕਹਿਣਾ ਚਾਹੋਗੇ?
ਬਸ ਸ਼ੁਕਰ ਹੈ ਬਾ- ਬਾਬਾ ਬਾਬਾ ਦੀਪ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਬਹੁਤ ਕਿਰਪਾ ਬਾਬੇ ਦੀ।
ਹੂੰ ਸੰਗਤ ਕਿੱਧਰੋਂ ਚੱਕਦੇ ਹੋ ਤੇ ਕਿਸ ਤਰੀਕੇ ਨਾਲ ਉਹਨਾਂ ਨੂੰ ਛੱਡਦੇ ਹੋ, ਕਿੰਨਾ ਕੁ ਰਿਸਪੌਂਸ ਜਿਹੜਾ ਹੈ ਵਧੀਆ ਵੇਖਣ ਨੂੰ ਮਿਲ ਰਿਹਾ?
ਜਿੱਦਾਂ ਰਿਸਪੌਂਸ ਬਹੁਤ ਵਧੀਆ, ਕੋਈ ਘਰ ਦੇ ਕੋਲ ਵੀ ਸੰਗਤ ਜਾਂਦੀ ਉਹਨਾਂ ਨੂੰ ਵੀ ਛੱਡ ਦਿੰਦਾ ਵਾ।
ਹੂੰ
ਬਾਕੀ ਉੱਥੇ ਜਾ ਕੇ ਖੜ੍ਹ ਜੀਦਾ, ਬੱਸ ਸਟੈਂਡ ਹੋ ਗਈ, ਪੋਸਟ ਆਫਿਸ ਹੋ ਗਿਆ, ਉਹਦੇ ਆਪੋਜ਼ਿਟ ਖੜ੍ਹ ਜੀਦਾ ਵਾ।
ਹੂੰ
ਉਹ ਬਾਹਰੋਂ ਜਿਨ੍ਹਾਂ ਨੂੰ ਆਉਂਦੇ ਪਤਾ ਲੱਗ ਜਾਂਦਾ, ਉਹ ਖੁਸ਼ ਹੋ ਜਾਂਦੇ।
ਅੱਛਾ, ਜਿੱਦਾਂ ਤੁਸੀਂ ਨੰਬਰ ਵੀ ਆਪਣਾ ਦਿੱਤਾ ਹੋਇਆ ਹੈ ਨਾ ਬੈਨਰ ਤੇ, ਕਈ ਵਾਰੀ ਇਦਾਂ ਹੁੰਦਾ ਕਿ ਕੋਈ ਗਲਤ ਕਾਲ ਵੀ ਕਰ ਦਿੰਦੇ ਨੇ ਜਾਂ ਫਿਰ ਕੁਛ ਇਦਾਂ ਦਾ?
ਕਈ ਐਸ ਹਾਂ ਨਹੀਂ, ਇਸ ਤਰ੍ਹਾਂ ਨਹੀਂ ਅੱਜ ਤੱਕ ਨਹੀਂ ਹੋਇਆ।
ਹਾਂ।
ਕਈ ਇੱਕ ਮਾਤਾ ਜੀ ਇੱਦਾਂ ਦੇ ਨੇ, ਉਹ ਕਹਿੰਦੇ ਮੈਂ ਛੇ ਮਹੀਨੇ ਦਾ ਸੋਚਦੀ ਸੀ ਜਾਣਾ ਕਿੱਦਾਂ, ਮੈਨੂੰ ਕਹਿੰਦੇ ਤੁਹਾਡਾ ਨੰਬਰ ਮਿਲਿਆ ਤੇ ਮੈਂ ਉਸ ਤੋਂ ਬਾਅਦ ਜਾਣਾ ਸ਼ੁਰੂ ਹੋ ਗਈ ਹਾਂ। ਉਹ ਮੈਨੂੰ ਇੰਨਾ ਅਸੀਸਾਂ ਦਿੰਦੇ, ਮੈਂ ਸੋਚਦਾ ਮੈਂ ਤਾਂ ਰੱਬ ਕੋਲ ਹੀ ਪਹੁੰਚ ਗਿਆ ਹਾਂ।
ਕਿਆ ਬਾਤ ਹੈ। ਬਿਲਕੁਲ ਬਿਲਕੁਲ, ਇੰਨਾ ਪਿਆਰ ਮਿਲ ਰਿਹਾ ਹੈ।
ਬਸ ਬਹੁਤ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਮੇਰੀ ਵਾਈਫ ਹੈ, ਬੇਟਾ ਔਰ ਬੇਟੀ ਹੈ।
ਬੇਟਾ ਔਰ ਬੇਟੀ। ਖਰਚਾ ਚੱਲ ਜਾਂਦਾ ਪੂਰਾ?
ਬ- ਉਹ ਬਾਬਾ ਆਪੇ ਕਰੀ ਜਾਂਦਾ ਜੀ।
ਅੱਛਾ, ਜਿਵੇਂ ਬੁੱਧਵਾਰ ਹੈ ਨਾ, ਤੁਸੀਂ ਬਿਲਕੁਲ ਫ੍ਰੀ ਸੇਵਾ ਕਰਦੇ ਹੋ, ਜਿੰਨੀ ਵੀ ਸੰਗਤ ਹੋਵੇ, ਸਿਰਫ ਚੁਪਹਿਰਾ ਸਾਹਿਬ ਤੱਕ ਕਰਦੇ ਹੋ ਜਾਂ ਉਸ ਤੋਂ ਬਾਅਦ ਵੀ ਕਰਦੇ
ਨਹੀਂ, ਚੁਪਹਿਰਾ ਸਾਹਿਬ ਤਾਂ ਬਾਕੀ ਅੱਗੇ ਪਿੱਛੇ ਵੀ ਕੋਈ ਮਿਲ ਜਾਂਦਾ ਉਹਨੂੰ ਵੀ ਛੱਡ ਆਉਂਦਾ।
ਹੋ? ਹਾਂ।
ਮੈਂ ਕਹਿੰਦਾ gurudwara sahib ਜਾਣਾ, ਫਿਰ ਕੀ ਹੋ ਗਿਆ, ਛੱਡ ਦਈਦਾ, ਇੰਨਾ ਇੰਨਾ ਨਹੀਂ ਸੋਚੀਦਾ।
ਹਾਂ, ਘਰ ਦੇ ਮਤਲਬ ਘਰਦਿਆਂ ਨੂੰ ਪਤਾ ਇਸ ਤਰੀਕੇ ਦੀ ਤੁਸੀਂ ਸੇਵਾ ਕਰ ਰਹੇ ਹੋ?
ਹਾਂ, ਘਰ ਦੇ ਆਪ ਕਹਿੰਦੇ ਨੇ ਜਾਓ, ਮੰਮ- ਮੇਰੇ ਮਦਰ ਆਪ ਕਹਿੰਦੇ ਜਾਓ ਤੁਸੀਂ।
ਹੂੰ ਅੱਛਾ, ਕਦੋਂ ਤੁਸੀਂ ਜੁੜੇ ਹੋ ਬਾਬਾ ਦੀਪ ਸਿੰਘ ਜੀ ਨਾਲ, ਕਿੰਨੇ ਕੁ ਆਸ਼ੀਰਵਾਦ ਬਣੇ?
ਨਹੀਂ, ਜੁੜੇ ਤਾਂ ਬਹੁਤ ਟਾਈਮ ਤੋਂ ਆ, ਬਸ ਤਿੰਨ ਮਹੀਨੇ ਹੋ ਗਏ ਮੈਨੂੰ ਇਹ ਸੇਵਾ ਕਰਦਿਆਂ ਨੂੰ।
ਹੂੰ ਕਿਤੇ ਇੱਕ ਹਾਂ ਹਾਂ ਕਿਤੇ ਇੱਕ ਅਨੋਖੀ ਸੇਵਾ ਹੋ ਰਹੀ ਹੈ, ਇੱਕ ਬਹੁਤ ਜ਼ਿਆਦਾ ਸਪੈਸ਼ਲ ਸੇਵਾ ਹੋ ਰਹੀ।
ਤੇ ਮੈਂ ਆਪਣੇ ਫਰੈਂਡ ਨੂੰ ਵੀ ਲਗਾਇਆ ਵਾ, ਮੈਂ ਕਿਹਾ ਤੂੰ ਵੀ ਸੇਵਾ ਕਰਿਆ ਕਰ, ਉਹ ਵੀ ਜਾਣ ਲੱਗ ਗਿਆ ਮੇਰੇ ਨਾਲ। ਬਸ ਕੋਈ ਨਹੀਂ, ਕੋਈ ਪਿੱਛੋਂ ਕੋਈ ਨਿਕਲ ਕੇ ਜਾਏਗਾ ਨਾ, ਉਹ ਵੀ ਕਹੇਗਾ ਬਹੁ- ਬਹੁਤ ਵਧੀਆ ਕਰਦੇ ਹੋ। ਉਹ ਮਨ ਨੂੰ ਇੰਨੀ ਖੁਸ਼ੀ ਹੁੰਦੀ ਹੈ ਵੀ ਸੋਚੀਦਾ ਚਲੋ ਰੱਬ ਕੋਲ ਇੱਦਾਂ ਨਹੀਂ ਤੇ ਇੱਦਾਂ ਹੀ, ਉੱਦਾਂ ਦਾ ਦਸਵੰਧ ਕੱਢ ਨਹੀਂ ਸਕਦੇ, ਐਸੇ ਬਹਾਨੇ ਸੀ।
ਹੂੰ ਹਾਂ, ਬਿਲਕੁਲ ਬਿਲਕੁਲ। ਸੰਗਤ ਅ, ਕਿੰਨਾ ਕੁ ਪਿਆਰ ਜਿਹੜੀ ਹੈ ਤੁਹਾਨੂੰ?
ਬਹੁਤ ਜ਼ਿਆਦਾ ਬੜੀਆਂ ਅਸੀਸਾਂ ਮਿਲਦੀਆਂ, ਉਹ ਸਭ ਕੁਝ ਪੈਸਾ ਤਾਂ ਮੈਂ ਕਹਿੰਦਾ ਇੱਕ ਪਾਸੇ ਰਹਿ ਗਿਆ। ਜਦੋਂ ਕੋਈ ਮਾਤਾ ਐ ਆਸ਼ੀਰਵਾਦ ਦੇ ਕੇ ਜਾਂਦੀ ਨਾ, ਸੋਚੀਦਾ ਰੱਬ ਕੋਲ ਪਹੁੰਚ ਗਏ।
ਬਿਲਕੁਲ ਬਿਲਕੁਲ। ਕੀ ਕਹਿਣਾ ਚਾਹੋਗੇ ਜਿਹੜੀ ਸੰਗਤ ਘਰੇ ਬੈਠੀ ਆ ਲੇਕਿਨ ਕਿਤੇ ਨਾ ਕਿਤੇ ਨਹੀਂ ਪਹੁੰਚ ਪਾਉਂਦੇ ਕਿਸੇ ਆਪਣੀ ਪਰੇਸ਼ਾਨੀ ਕਰਕੇ, ਕਈਆਂ ਕੋਲ ਪੈਸੇ ਨਹੀਂ ਹੁੰਦੇ, ਕਈਆਂ ਨੂੰ ਗੋਡਿਆਂ ਦਾ ਦਰਦ ਹੈ?
ਬੜੇ ਬਹੁਤ ਕਈ ਇਸ ਤਰ੍ਹਾਂ ਦੇ ਵੀ ਨੇ, ਕਈਆਂ ਨੂੰ ਮੈਂ ਜਿਨ੍ਹਾਂ ਘਰ ਤਿੰਨ ਤਿੰਨ ਗੱਡੀਆਂ ਖੜੀਆਂ, ਉਹਨਾਂ ਨੂੰ ਵੀ ਮੈਂ ਲੈ ਕੇ ਜਾਂਦਾ ਵਾਂ।
ਅੱਛਾ, ਕਾਰਨ?
ਪਤਾ ਨਹੀਂ ਹੁਣ ਰੱਬ ਹੀ ਜਾਣਦਾ, ਫੋਨ ਕਰਦੇ ਨੇ, ਹੁਣ ਮੈਂ ਮੈਂ ਕਿਸੇ ਨੂੰ ਨਹੀਂ ਮਨਾ ਕਰਦਾ।
ਮੈਂ ਉਹ- ਜੋ ਉੱਧਰਲੀ ਸਾਈਡ ਹੋਵਾਂ, ਮੈਂ ਜ਼ਰੂਰ ਮੈਂ ਕਹਿੰਦਾ ਮੈਂ ਆ ਗਿਆ ਜੀ, ਦਸਾਂ ਮਿੰਟਾਂ ਚ ਆ ਗਿਆ ਜੀ, ਪੰਜ ਮਿੰਟਾਂ 'ਚ ਤੁਹਾਨੂੰ ਲੈ ਕੇ ਜ਼ਰੂਰ ਜਾਵਾਂਗਾ।
ਅੱਛਾ, ਕੋਈ ਇਦਾਂ ਦੇ ਤੁਹਾਡੇ ਨਾਲ ਹੈਗੇ ਕੋਈ ਵੀ ਆਂਟੀ, ਅੰਕਲ ਜਾਂ ਕੋਈ ਇਦਾਂ ਦਾ ਇਨਸਾਨ ਜੁੜਿਆ ਹੋਇਆ ਕਿ ਹਰ ਬੁੱਧਵਾਰ ਤੁਹਾਨੂੰ ਹੀ ਫੋਨ ਕਰਦੇ ਨੇ, ਤੁਹਾਡੇ ਨਾਲ ਹੀ ਆਉਂਦੇ ਨੇ, ਤੁਹਾਡੇ ਨਾਲ ਹੀ ਜਾਂਦੇ ਨੇ?
ਹਾਂਜੀ, ਹੈਗੇ ਨੇ ਜੀ, ਮਾਡਲ ਗ੍ਰਾਮ ਆਂਟੀ ਹੈਗੇ ਨੇ, ਹੈਬੋਵਾਲ ਆਂਟੀ ਹੈਗੇ ਨੇ, ਉਹਨਾਂ ਨੇ ਮੈਨੂੰ ਹੀ ਕਾਲ ਕਰਨੀ ਹੈ ਵੀ ਬੇਟੇ ਲੈ ਕੇ ਜ਼ਰੂਰ ਜਾਈ।
ਹੂੰ। ਆ ਕਿੱਧਰ ਦੇ ਰਹਿਣ ਵਾਲੇ ਹੋ?
ਮੈਂ ਵੱਡੀ ਹੈਬੋਵਾਲ ਦਾ।
ਉੱਧਰ ਰਹਿੰਦੇ ਹੋ ਤੇ ਇੰਨੀ ਦੂਰ ਹਰ ਬੁੱਧਵਾਰ ਜਾਂਦੇ ਹੋ, ਚੁਪਹਿਰਾ ਸਾਹਿਬ ਕੱਟਣ ਜਾਂਦੇ ਹੋ, ਤੇ ਕਿੰਨੀ ਕੁ ਸੰਗਤ ਜਿਹੜੀ ਆਲਮੋਸਟ ਤੁਸੀਂ ਹਰ ਇੱਕ ਹਫਤੇ ਉੱਥੇ ਪਹੁੰਚਾ ਦਿੰਦੇ ਹੋ, ਮਤਲਬ ਬੁੱਧਵਾਰ ਨੂੰ?
ਹਾਂਜੀ। ਵੀ ਜਿੰਨੀ ਹੋ ਸਕੇ ਆਪਣੇ ਵੱਲੋਂ ਸੇਵਾ ਉਨੀ ਕਰੀਦੀ ਏ। ਇੱਕ ਦੋ ਵਜੇ ਤੱਕ ਜਿੰਨੀ ਸੰਗਤ ਆਉਂਦੀ ਏ, ਉਹ ਲੈ ਕੇ ਜਾਈ ਜਾਈਦੀ ਫਟਾਫਟ।
ਹੂੰ।
ਤੇ ਕਈ ਹੋਰ ਆਟੋ ਵਾਲੇ ਖੜੇ ਹੁੰਦੇ ਨੇ, ਉਹ ਕ- ਇਹੀ ਕਹਿ ਲੱਗ ਨੇ, ਭਾਈ ਤੁਸੀਂ ਫ੍ਰੀ ਲੈ ਕੇ ਚੱਲੇ ਹੋ, ਅਸੀਂ ਤਾਂ ਪੈਸਿਆਂ ਪਿੱਛੇ ਖੜੇ ਆ, ਤੁਸੀਂ ਸਾਡੇ ਨਾਲ ਇੱਦਾਂ ਕਰ ਦੋ।
ਹੂੰ। ਹਾਂ।
ਮੈਂ ਕਿਹਾ ਭਾਈ ਪੈਸਾ ਤਾਂ ਯਾਰ ਕੋਈ ਗੱਲ ਨਹੀਂ, ਬਾਕੀ ਰੱਬ ਨੇ ਜੋ ਕਰਨਾ।
ਹੂੰ। ਕਿ ਸਕੂਨ ਕਿੰਨਾ ਮਿਲਦਾ, ਇੱਕ ਮਨ ਨੂੰ ਸ਼ਾਂਤੀ ਕਿੰਨੀ ਮਿਲਦੀ ਹੈ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸਕੂਨ ਮਿਲਦਾ, ਬਹੁਤ ਜ਼ਿਆਦਾ।
ਹਾਂ। ਅੱਛਾ, ਚੁਪਹਿਰਾ ਸਾਹਿਬ ਵੀ ਕੱਟਣ ਜਾਂਦੇ ਹੋ, ਇੰਨੀ ਸੇਵਾ ਵੀ ਕਰ ਰਹੇ ਹੋ, ਕੀ ਕੁਛ ਉਸ ਦਰਬਾਰ ਤੋਂ ਮਿਲਿਆ? ਕਹਿੰਦੇ ਵੀ ਰੋਂਦੇ ਹੋਏ ਜਾਂਦੇ ਨੇ, ਹੱਸਦੇ ਹੋਏ ਆਉਂਦੇ ਨੇ, ਸੁੱਖ ਦੀ ਪ੍ਰਾਪਤੀ ਕਰਦੇ ਹੋਏ ਆਉਂਦੇ ਨੇ।
ਬਿਲਕੁਲ ਬਿਲਕੁਲ ਸਹੀ ਗੱਲ, ਮਨ ਨੂੰ ਬਹੁਤ ਚੈਨ ਮਿਲਦਾ ਜੀ।
ਹੂੰ।
ਉੱਧਰ ਘੁੰਮੋ ਫਿਰੋ, ਉਹ ਸਭ ਕੁਝ ਦੇਖ ਲਿਆ ਹੈ।
ਹੂੰ।
ਬਾਕੀ ਜਦੋਂ ਉੱਥੇ ਬੁੱਧਵਾਰ ਜਾਈ ਦੇਣਾ ਤੇ ਆਨੰਦ ਹੀ ਆ ਜਾਂਦਾ, ਵੀ ਸੋਚੀਦਾ ਇੱਥੋਂ ਦੀ ਜਾਈ ਨਾ ਕਿੱਧਰ।
ਹੂੰ। ਕੀ ਮੈਸੇਜ ਕੀ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਬਸ ਇਹੀ, ਬਸ ਜਿੰਨੀ ਸੇਵਾ ਹੋ ਸਕੇ ਓਨੀ ਬਾਬਾ ਦੀਪ ਸਿੰਘ ਸਾਹਿਬ ਜਾਓ, ਆਪਣੀ ਜੋ ਵੀ ਮਨੋਕਾਮਨਾ ਤੁਹਾਡੀ ਸਾਰੀ ਪੂਰੀ ਹੋਏਗੀ।